ਜਦੋਂ ਵੀ ਮੈਕਸੀਕੋ ਦਾ ਨਾਮ ਸੁਣੀਦਾ ਵਾ, ਦਿਮਾਗ ਵਿੱਚ ਡਰੱਗ ਕਾਰਟਲਸ ਨਾਲ ਜੁੜੇ ਹਾਲੀਵੁੱਡ ਦੀਆਂ ਫਿਲਮਾਂ ਦੇ ਸੀਨ ਯਾਦ ਆਉਂਦੇ ਆ ਤੇ ਜਾਂ ਫਿਰ ਯਾਦ ਆਉਂਦੀਆਂ ਵਾ ਕਹਾਣੀਆਂ ਇੰਡੀਆ 'ਚੋਂ ਡੋਂਕੀ ਲਾ ਕੇ ਗਏ ਲੋਕਾਂ ਦੀਆਂ। ਮੈਕਸੀਕੋ ਵਿੱਚ ਡਰੱਗ ਕਾਰਟਲਸ ਵੱਲੋਂ ਕੀਤੀ ਜਾਣ ਵਾਲੀ ਵਾਇਲੈਂਸ ਉੱਥੋਂ ਦੇ ਲੋਕਾਂ ਲਈ ਇੱਕ ਬੜਾ ਵੱਡਾ ਇਸ਼ੂ ਆ, ਜੋ ਅੱਜ ਤੱਕ ਵਰਲਡ ਲੈਵਲ ਤੇ ਇੰਨਾ ਹਾਈਲਾਈਟ ਨਹੀਂ ਹੋਇਆ ਤੇ ਨਾ ਹੀ ਇਹਨੂੰ ਜ਼ਿਆਦਾ ਮੀਡੀਆ ਕਵਰੇਜ ਮਿਲਦੀ ਆ। ਆ ਇੱਕ ਲਿਸਟ ਆ ਦੁਨੀਆ ਦੇ ਟੌਪ ਦੇ 50 ਸ਼ਹਿਰਾਂ ਦੀ, ਜਿੱਥੇ ਸਭ ਤੋਂ ਵੱਧ ਮਰਡਰ ਹੁੰਦੇ ਆ ਹਰ 1 ਲੱਖ ਬੰਦੇ ਪਿੱਛੇ। ਤੇ ਤੁਸੀਂ ਸਾਫ਼ ਵੇਖ ਸਕਦੇ ਜੇ ਕਿ ਟੌਪ 10 ਸ਼ਹਿਰਾਂ ਦੇ ਵਿੱਚ 9 ਸ਼ਹਿਰ ਜਿਹੜੇ ਉਹ ਮੈਕਸੀਕੋ ਦੇ ਆ। ਕੋਲੀਮਾ ਨਾਂ ਦਾ ਸ਼ਹਿਰ ਟੌਪ ਤੇ ਆ, ਜਿੱਥੇ ਹਰ 1 ਲੱਖ ਬੰਦੇ ਪਿੱਛੇ 181 ਕਤਲ ਹੁੰਦੇ ਆ। ਤੇ ਜੇ ਗੱਲ ਕੀਤੀ ਜਾਵੇ ਸਾਲ ਵਿੱਚ ਹੋਣ ਵਾਲੇ ਟੋਟਲ ਮਰਡਰਸ ਦੀ, ਤੇ ਟੌਪ ਤੇ ਹੈਗਾ ਵਾ ਮੈਕਸੀਕੋ ਦੀ Baja California ਸਟੇਟ ਦਾ ਸ਼ਹਿਰ ਟੀਵਾਨਾ, ਜਿੱਥੇ ਹਰ ਸਾਲ ਐਵਰੇਜ 2000 ਲੋਕ ਮਰਡਰ ਕੀਤੇ ਜਾਂਦੇ ਆ ਤੇ ਇਹਨਾਂ ਵਿੱਚੋਂ ਮੈਜੋਰਟੀ ਜਿਹੜੀ ਹੁੰਦੀ ਆ, ਉਹ ਡਰੱਗ ਕਾਰਟਲਸ ਜਾਂ ਫਿਰ ਗੈਂਗ ਨਾਲ ਰਿਲੇਟਡ ਹੁੰਦੀ ਆ। ਟੀਵਾਨਾ ਦੇ ਲਾਗੇ ਇੱਕ ਹੋਰ ਜਗ੍ਹਾ ਪੈਂਦੀ ਆ, ਜਿਹਦਾ ਨਾਮ ਹੈਗਾ ਵਾ ਐਨਸੇਨਾਡਾ, ਜੋ ਇਸ ਲਿਸਟ ਵਿੱਚ 44ਵੇਂ ਨੰਬਰ ਤੇ ਆਉਂਦਾ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਇਸ ਸ਼ਹਿਰ ਵਿੱਚ ਪਿਛਲੇ ਹਫਤੇ ਹੋਈ ਇੱਕ ਵਾਰਦਾਤ ਦੀ ਗੱਲ ਕਰਾਂਗੇ। ਆਸਟ੍ਰੇਲੀਆ ਦੇ ਪਰਥ ਸ਼ਹਿਰ ਵਿੱਚ ਜੰਮੇ ਪਲੇ ਦੋ ਭਰਾ ਜੇਕ ਤੇ Callum robinson ਮੈਕਸੀਕੋ ਜਾਂਦੇ ਆ ਇੱਕ ਸਰਫਿੰਗ ਟ੍ਰਿਪ ਦੇ ਲਈ ਅਪ੍ਰੈਲ ਦੇ ਵਿੱਚ। 33 ਸਾਲ ਦੀ ਉਮਰ ਦਾ ਕੈਲਮ ਜਿਹੜਾ ਉਹ ਅਮਰੀਕਾ ਵਿੱਚ ਹੀ ਰਹਿੰਦਾ ਹੁੰਦਾ ਵਾ ਤੇ ਇੱਕ ਪ੍ਰੋਫੈਸ਼ਨਲ ਲੈਕਰੋਸ ਪਲੇਅਰ ਹੁੰਦਾ। 30 ਸਾਲਾਂ ਦਾ ਜੇਕ ਪਰਥ ਰਹਿੰਦਾ ਸੀ, ਜੋ ਇੱਕ ਡਾਕਟਰ ਸੀ, ਤੇ ਇਹਨੇ ਮੈਕਸੀਕੋ ਤੋਂ ਵਾਪਸ ਆ ਕੇ ਵਿਕਟੋਰੀਆ ਵਿੱਚ ਇੱਕ ਨਵੀਂ ਜੌਬ ਸ਼ੁਰੂ ਕਰਨੀ ਹੁੰਦੀ ਆ। ਜੇਕ ਆਸਟ੍ਰੇਲੀਆ ਤੋਂ ਟਰੈਵਲ ਕਰਕੇ ਸੈਨ ਡਿਏਗੋ ਜਾਂਦਾ ਵਾ, ਜਿੱਥੇ ਕੈਲਮ ਦੀ ਰਿਹਾਇਸ਼ ਹੁੰਦੀ ਆ। ਇਹਨਾਂ ਦੇ ਨਾਲ ਇਹਨਾਂ ਦਾ ਇੱਕ ਹੋਰ ਅਮਰੀਕੀ ਦੋਸਤ ਹੁੰਦਾ ਵਾ, ਜਿਹਦਾ ਨਾਮ ਹੁੰਦਾ ਵਾ ਜੈਕ ਕਾਰਟਰ ਰੋਡ। ਜੈਕ ਦੀ ਉਮਰ 30 ਸਾਲ ਹੁੰਦੀ ਆ ਤੇ ਤਿੰਨੋਂ ਦੋਸਤ ਮੈਕਸੀਕੋ ਦੀ Baja California ਸਟੇਟ ਦੇ ਇੱਕ ਸ਼ਹਿਰ ਦੇ ਵਿੱਚ ਸਰਫਿੰਗ ਲਈ ਜਾਣ ਦਾ ਪਲਾਨ ਬਣਾਉਂਦੇ ਆ। ਇਹਨਾਂ ਦਾ ਬੇਸ ਹੁੰਦਾ ਵਾ ਟੀਵਾਨਾ ਦੇ ਲਾਗੇ ਪੈਂਦਾ ਇੱਕ ਸ਼ਹਿਰ ਰੋਜ਼ਾਰੀਟੋ, ਜਿੱਥੇ ਇਹਨਾਂ ਨੇ ਇੱਕ Airbnb accommodation book ਕੀਤੀ ਹੁੰਦੀ ਆ ਤੇ Airbnb ਵਿੱਚ ਇਹਨਾਂ ਦਾ ਚੈੱਕ ਇਨ ਦੀ ਤਰੀਕ ਹੁੰਦੀ ਆ 27 ਅਪ੍ਰੈਲ, ਦਿਨ ਸ਼ਨੀਵਾਰ। ਸੈਨ ਡਿਏਗੋ ਵਿੱਚ ਕੈਲਮ ਤੇ ਜੇਕ ਰੈਂਡੀ ਡਿਬਲ ਨਾਮ ਦੇ ਇੱਕ ਬੰਦੇ ਨੂੰ ਮਿਲਦੇ ਆ, ਜਿਹਨੂੰ ਆਪ ਨੂੰ ਵੀ ਸਰਫਿੰਗ ਦਾ ਸ਼ੌਂਕ ਹੁੰਦਾ। ਤੇ ਰੈਂਡੀ ਇਹਨਾਂ ਨੂੰ ਇੱਕ ਜਗ੍ਹਾ ਬਾਰੇ ਦੱਸਦਾ ਵਾ ਜੋ ਮੈਕਸੀਕੋ ਦੇ ਐਨਸੇਨਾਡਾ ਸ਼ਹਿਰ ਦੇ ਲਾਗੇ ਹੁੰਦੀ ਆ ਤੇ ਜਗ੍ਹਾ ਦਾ ਨਾਮ ਹੁੰਦਾ ਵਾ ਲਾ ਬੁਕਾਨਾ ਤੇ ਇੱਕ ਬੀਚ ਹੁੰਦਾ ਵਾ। ਇਹ ਸਰਫਿੰਗ ਲਈ ਬਹੁਤ ਵਧੀਆ ਲੋਕੇਸ਼ਨ ਹੁੰਦੀ ਹੈ, ਕਿਉਂਕਿ ਇਹ ਬਹੁਤ ਜ਼ਿਆਦਾ ਬਿਜ਼ੀ ਨਹੀਂ ਹੁੰਦੀ, ਕਿਉਂਕਿ ਆਮ ਟੂਰਿਸਟ ਨੂੰ ਇਹਦੇ ਬਾਰੇ ਨਹੀਂ ਪਤਾ ਹੁੰਦਾ ਤੇ ਇਹ ਇੱਕ ਰਿਮੋਟ ਲੋਕੇਸ਼ਨ ਹੁੰਦੀ ਆ। ਤੇ ਇਹ ਬੰਦਾ ਆਪਣੇ ਹੱਥ ਨਾਲ ਇੱਕ ਮੈਪ ਵੀ ਡਰਾਅ ਕਰਕੇ ਇਹਨਾਂ ਭਰਾਵਾਂ ਨੂੰ ਦਿੰਦਾ ਵਾ ਉੱਥੇ ਪਹੁੰਚਣ ਲਈ। ਕੈਲਮ ਤੇ ਜੇਕ ਆਪਣੇ ਅਮਰੀਕਨ ਫਰੈਂਡ ਜੈਕ ਨਾਲ ਰੋਜ਼ਾਰੀਟੋ ਜਾਣ ਤੋਂ ਪਹਿਲਾਂ ਇਸ ਨਵੀਂ ਜਗ੍ਹਾ ਜੋ ਉਹਨਾਂ ਨੂੰ ਦੱਸੀ ਹੁੰਦੀ ਹੈ ਰੈਂਡੀ ਨੇ, ਉੱਥੇ ਜਾਣ ਦਾ ਪਲਾਨ ਬਣਾਉਂਦੇ ਆ। ਐਨਸੇਨਾਡਾ ਰੋਜ਼ਾਰੀਟੋ ਤੋਂ ਹੈਗਾ ਵਾ 85 ਕਿਲੋਮੀਟਰ ਦੂਰ ਤੇ ਜਿਹੜੀ ਕੈਂਪਿੰਗ ਦੀ ਲੋਕੇਸ਼ਨ ਉਹਨਾਂ ਨੂੰ ਪਤਾ ਲੱਗੀ ਹੁੰਦੀ ਆ, ਉਹ ਐਨਸੇਨਾਡਾ ਤੋਂ ਵੀ ਹੋਰ ਅੱਗੇ ਹੁੰਦੀ ਹੈ 1.5 ਘੰਟੇ ਦੀ ਡਰਾਈਵ ਦੇ ਉੱਤੇ ਤੇ ਇਹ ਇੱਕ ਰਿਮੋਟ ਬੀਚ ਹੁੰਦਾ। ਹੁਣ ਨਿਊਜ਼ ਦੇ ਵਿੱਚ ਇਹ ਰਿਮੋਟ ਲੋਕੇਸ਼ਨ ਕਾਫੀ ਡੀਪ ਦੱਸੀ ਗਈ ਆ ਡਰੱਗ ਕਾਰਟਲਸ ਦੀ ਟੈਰੀਟਰੀ ਦੇ ਵਿੱਚ। ਇਸ ਜਗ੍ਹਾ ਤੇ ਮੋਬਾਈਲ ਰਿਸੈਪਸ਼ਨ ਵੀ ਕੋਈ ਖਾਸ ਵਧੀਆ ਨਹੀਂ ਹੁੰਦੀ ਤੇ ਇੱਥੇ ਜਾਣ ਵਾਲੀ ਇੱਕੋ ਇੱਕ ਸੜਕ, ਉਹ ਵੀ ਬੜੀ ਮਾੜੀ ਹਾਲਤ ਵਿੱਚ ਦੱਸੀ ਜਾਂਦੀ ਆ। ਤੁਸੀਂ ਆਹ ਮੈਪ ਦੇ ਵਿੱਚ ਸਾਫ਼ ਵੇਖ ਸਕਦੇ ਜੇ ਕਿ ਆਹ USA ਤੇ ਮੈਕਸੀਕੋ ਦਾ ਬਾਰਡਰ ਆ ਤੇ ਆਹ USA ਦਾ ਸ਼ਹਿਰ ਹੈਗਾ ਵਾ ਸੈਨ ਡਿਏਗੋ ਤੇ ਮੈਕਸੀਕੋ ਵਾਲੀ ਸਾਈਡ ਤੇ ਹੈਗਾ ਵਾ ਟੀਵਾਨਾ। ਡਰੱਗ ਕਾਰਟਲਸ ਇੱਥੋਂ ਡਰੱਗ ਦੀਆਂ ਕੰਸਾਈਨਮੈਂਟਸ ਕਿਸ਼ਤੀਆਂ ਤੇ ਲੋਡ ਕਰਕੇ ਅਮਰੀਕਾ ਸਮਗਲ ਕਰਨ ਦਾ ਕੰਮ ਕਰਦੇ ਆ ਤੇ ਜੇ ਕਿਸੇ ਦੀ ਕਿਸਮਤ ਮਾੜੀ ਹੋਵੇ ਤੇ ਉਹ ਗਲਤ ਟਾਈਮ ਤੇ ਗਲਤ ਜਗ੍ਹਾ ਤੇ ਮੌਜੂਦ ਹੋਵੇ ਜਦੋਂ ਕਾਰਟਲਸ ਦਾ ਸਮਗਲਿੰਗ ਆਪਰੇਸ਼ਨ ਚੱਲਦਾ ਹੋਵੇ ਤੇ ਇਹਦਾ ਨਤੀਜਾ ਬਹੁਤ ਮਾੜਾ ਨਿਕਲਦਾ। ਹੁਣ ਦਿਨ ਹੁੰਦਾ ਵਾ ਸ਼ਨੀਵਾਰ 27 ਅਪ੍ਰੈਲ ਦਾ ਤੇ ਤਿੰਨਾਂ ਦੋਸਤਾਂ ਨੇ ਰੋਜ਼ਾਰੀਟੋ ਦੇ ਵਿੱਚ ਬੁੱਕ ਕੀਤੇ Airbnb ਵਿੱਚ ਚੈੱਕ ਇਨ ਕਰਨਾ ਹੁੰਦਾ, ਪਰ ਤਿੰਨਾਂ ਵਿੱਚੋਂ ਉੱਥੇ ਕੋਈ ਵੀ ਨਹੀਂ ਹੁੰਦਾ ਤੇ ਸਾਰਾ ਦਿਨ ਨਿਕਲ ਜਾਂਦਾ। ਫਿਰ 29 ਅਪ੍ਰੈਲ ਨੂੰ ਦਿਨ ਸੋਮਵਾਰ, ਜਦੋਂ Callum robinson ਨੇ ਵਾਪਸ ਸੈਨ ਡਿਏਗੋ ਵਿੱਚ ਆਪਣੇ ਕੰਮ ਤੇ ਜਾਣਾ ਹੁੰਦਾ ਤੇ ਉਹ ਕੰਮ ਤੇ ਵੀ ਨਹੀਂ ਪਹੁੰਚਦਾ ਤੇ ਨਾ ਹੀ ਉਹਦੇ ਵੱਲੋਂ ਕੋਈ ਫੋਨ ਨਾਲ ਕੰਟੈਕਟ ਕੀਤਾ ਜਾਂਦਾ ਕਿਸੇ ਵੀ ਰਿਸ਼ਤੇਦਾਰ ਨੂੰ ਤੇ ਜਾਂ ਫਿਰ ਕੰਮ ਤੇ ਕਿਸੇ ਬੰਦੇ ਨੂੰ। ਇਹ ਵੇਖਦਿਆਂ ਇਹਨਾਂ ਦੇ ਰਿਲੇਟਿਵਸ ਜਿਹੜੇ ਆ ਪੁਲਿਸ ਨੂੰ ਕੰਟੈਕਟ ਕਰਦੇ ਆ ਤੇ ਫਿਰ ਸ਼ੁਰੂ ਹੁੰਦੀ ਆ ਇਹਨਾਂ ਤਿੰਨਾਂ ਦੋਸਤਾਂ ਦੀ ਭਾਲ। ਪੁਲਿਸ ਇਹਨਾਂ ਤਿੰਨਾਂ ਦੋਸਤਾਂ ਦੇ ਫੋਨ ਟਰੈਕ ਕਰਦੀ ਆ ਤੇ ਇਹਨਾਂ ਤਿੰਨਾਂ ਵਿੱਚੋਂ ਇੱਕ ਦਾ ਫੋਨ ਜਿਹੜਾ ਉਹ ਲੱਭ ਜਾਂਦਾ, ਪਰ ਇਹ ਫੋਨ ਹੁੰਦਾ ਵਾ ਇੱਕ ਆਰੀ ਗਾਰਸੀਆ ਨਾਮ ਦੀ 23 ਸਾਲ ਦੀ ਕੁੜੀ ਦੇ ਕੋਲ ਤੇ ਪੁਲਿਸ ਜਿਹੜੀ ਆ ਉਹ ਇਸ ਕੁੜੀ ਨੂੰ ਅਰੈਸਟ ਕਰ ਲੈਂਦੀ ਆ ਪੁੱਛਤਾਛ ਕਰਨ ਲਈ। ਇਹਦੀ ਅਰੈਸਟ ਹੋਣ ਤੋਂ ਬਾਅਦ ਦੋ ਹੋਰ ਬੰਦੇ ਹੈਸੂਸ ਗਾਰਸੀਆ ਤੇ ਕ੍ਰਿਸਚਨ ਗਾਰਸੀਆ ਨੂੰ ਅਰੈਸਟ ਕਰ ਲਿਆ ਜਾਂਦਾ। ਇਹ ਤਿੰਨੋਂ ਇੱਕ ਦੂਜੇ ਨੂੰ ਜਾਣਦੇ ਹੁੰਦੇ ਆ। ਇਨਵੈਸਟੀਗੇਸ਼ਨ ਵਿੱਚ ਅੱਗੇ ਅੱਗੇ ਲਿੰਕ ਜੁੜਦੇ ਜਾਂਦੇ ਆ ਤੇ ਪੁਲਿਸ ਇਹਨਾਂ ਤਿੰਨਾਂ ਦੀ ਪੁੱਛਤਾਛ ਵਿੱਚ ਮਿਲੀ ਜਾਣਕਾਰੀ ਤੇ ਕੰਮ ਕਰਨਾ ਸ਼ੁਰੂ ਕਰਦੀ ਆ ਤੇ ਪਹੁੰਚ ਜਾਂਦੀ ਆ ਉਸ ਜਗ੍ਹਾ ਤੇ ਜਿੱਥੇ ਜੇਕ, ਕੈਲਮ ਤੇ ਜੈਕ ਨੇ ਆਪਣਾ ਕੈਂਪ ਸੈਟਅਪ ਕੀਤਾ ਹੁੰਦਾ। ਕੈਂਪ ਸਾਈਟ ਤੇ ਪਹੁੰਚਣ ਤੇ ਪੁਲਿਸ ਨੂੰ ਉੱਥੇ ਚੱਲੀਆਂ ਹੋਈਆਂ ਗੋਲੀਆਂ ਦੀਆਂ ਕੁਝ ਸ਼ੈਲ ਕੇਸਿੰਗਸ ਮਿਲਦੀਆਂ ਵਾ ਤੇ ਟੈਂਟ ਲੱਗਾ ਮਿਲਦਾ ਤੇ ਇਸੇ ਕੈਂਪ ਤੋਂ ਕੁਝ ਦੂਰੀ ਤੇ ਇੱਕ ਪਿਕਅਪ ਟਰੱਕ ਵੀ ਮਿਲਦਾ ਵਾ ਜਿਸ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ ਹੁੰਦਾ ਤੇ ਇਹ ਉਹੀ ਸ਼ੈਵਰਲੇ ਕੋਲੋਰਾਡੋ ਟਰੱਕ ਹੁੰਦਾ ਵਾ ਜਿਹਦੇ ਤੇ ਟਰੈਵਲ ਕਰਕੇ ਤਿੰਨੇ ਦੋਸਤ USA ਤੋਂ ਮੈਕਸੀਕੋ ਆਏ ਹੁੰਦੇ ਆ। ਤੇ ਇਲਾਕੇ ਦੀ ਛਾਣਬੀਣ ਕਰਦਿਆਂ ਪੁਲਿਸ ਨੂੰ ਕੈਂਪ ਸਾਈਟ ਤੋਂ 2 ਕਿਲੋਮੀਟਰ ਦੀ ਦੂਰੀ ਤੇ ਇੱਕ 15 ਮੀਟਰ ਡੂੰਘਾ ਖੂਹ ਮਿਲਦਾ ਤੇ ਖੂਹ ਨੂੰ ਜਦੋਂ ਅਨਕਵਰ ਕੀਤਾ ਜਾਂਦਾ ਤੇ ਪੁਲਿਸ ਨੂੰ ਵਿੱਚ ਪਈਆਂ ਮਿਲਦੀਆਂ ਵਾ Callum robinson, Jake robinson ਤੇ ਜੈਕ ਰੋਡ ਦੀਆਂ ਲਾਸ਼ਾਂ। ਤੇ ਖੂਹ ਦੇ ਵਿੱਚੋਂ ਹੀ ਇੱਕ ਚੌਥੀ ਲਾਸ਼ ਵੀ ਮਿਲਦੀ ਆ ਜੋ ਹੁੰਦੀ ਹੈ ਇੱਕ ਲੋਕਲ ਫਾਰਮਰ ਦੀ ਤੇ ਇਹ ਬੰਦਾ ਵੀ ਕਾਫੀ ਸਮੇਂ ਤੋਂ ਲਾਪਤਾ ਸੀ। ਪੁਲਿਸ ਦੀ ਸ਼ੁਰੂਆਤੀ ਜਾਂਚ ਦੇ ਵਿੱਚ ਇਹ ਗੱਲ ਸਾਹਮਣੇ ਆਈ ਆ ਕਿ ਤਿੰਨੋਂ ਮੈਕਸੀਕਨ ਕੈਂਪ ਸਾਈਟ ਦੇ ਲਾਗੋਂ ਡਰਾਈਵ ਕਰਕੇ ਜਾਂਦੇ ਸੀ ਤੇ ਉਹਨਾਂ ਨੇ ਉੱਥੇ ਪਿਕਅਪ ਟਰੱਕ ਖੜਿਆ ਵੇਖਿਆ। ਇਹਨਾਂ ਦਾ ਪਲਾਨ ਹੁੰਦਾ ਵਾ ਟਰੱਕ ਨੂੰ ਚੋਰੀ ਕਰਕੇ ਉਹਦੇ ਸਪੇਅਰ ਪਾਰਟ ਵੇਚਣੇ ਤੇ ਜਦੋਂ ਇਹ ਕੋਸ਼ਿਸ਼ ਕਰਦੇ ਆ ਟਰੱਕ ਨੂੰ ਲੈ ਕੇ ਜਾਣ ਦੀ ਤੇ ਤਿੰਨਾਂ ਦੋਸਤਾਂ ਦੇ ਵਿੱਚੋਂ ਇੱਕ ਇਹਨਾਂ ਨੂੰ ਰੋਕਣ ਲਈ ਟੈਂਟ ਵਿੱਚੋਂ ਬਾਹਰ ਆਉਂਦਾ ਤੇ ਹੁਣ ਇਹ ਤਿੰਨਾਂ ਵਿੱਚੋਂ ਕੌਣ ਸੀ ਜੋ ਪਹਿਲਾਂ ਬਾਹਰ ਆਇਆ ਟੈਂਟ ਚੋਂ, ਇਹ ਗੱਲ ਕਲੀਅਰ ਨਹੀਂ ਆ ਤੇ ਇਹ ਜਿਹੜਾ ਵੀ ਸੀ ਉਹਨੂੰ ਗੋਲੀ ਮਾਰ ਕੇ ਮੈਕਸੀਕਨਸ ਵੱਲੋਂ ਉੱਥੇ ਹੀ ਮਾਰ ਦਿੱਤਾ ਜਾਂਦਾ। ਤੇ ਆਵਾਜ਼ ਸੁਣ ਕੇ ਬਾਕੀ ਦੋ ਦੋਸਤ ਵੀ ਬਾਹਰ ਆਉਂਦੇ ਆ ਮਦਦ ਕਰਨ ਲਈ ਤੇ ਇਹਨਾਂ ਦੋਵਾਂ ਨਾਲ ਵੀ ਉਹੀ ਹੁੰਦਾ ਜੋ ਪਹਿਲੇ ਦੋਸਤ ਨਾਲ ਹੋਇਆ ਹੁੰਦਾ। ਇਹਨਾਂ ਤਿੰਨਾਂ ਨੂੰ ਸਿਰ ਦੇ ਵਿੱਚ ਗੋਲੀ ਮਾਰ ਕੇ ਇੱਕ ਐਗਜ਼ੀਕਿਊਸ਼ਨ ਸਟਾਈਲ ਵਿੱਚ ਮਾਰ ਦਿੱਤਾ ਜਾਂਦਾ। ਤੇ ਇਹਨਾਂ ਤਿੰਨਾਂ ਦੋਸਤਾਂ ਨੂੰ ਮਾਰਨ ਦਾ ਜਿਹੜਾ ਤਰੀਕਾ ਵਰਤਿਆ ਗਿਆ, ਇਹ ਡਰੱਗ ਕਾਰਟਲਸ ਦੇ ਆਪਰੇਟ ਕਰਨ ਦੇ ਤਰੀਕੇ ਨਾਲ ਮੈਚ ਕਰਦਾ, ਜਿਸ ਤੋਂ ਇਹ ਸ਼ੱਕ ਵਾ ਕਿ ਇਹ ਤਿੰਨੋਂ ਦੋਸਤ ਇੱਕ ਆਰਗੇਨਾਈਜ਼ਡ ਕ੍ਰਾਈਮ ਰਿੰਗ ਦਾ ਸ਼ਿਕਾਰ ਹੋਏ। ਮੈਕਸੀਕਨ ਪੁਲਿਸ ਨੇ ਇਹ ਕੇਸ ਵਿੱਚ ਬੜੀ ਮੁਸਤੈਦੀ ਵਿਖਾਈ ਤੇ ਇਨਵੈਸਟੀਗੇਸ਼ਨ ਪ੍ਰੋਪਰ ਢੰਗ ਨਾਲ ਸ਼ੁਰੂ ਕੀਤੀ, ਕਿਉਂਕਿ ਮਰਨ ਵਾਲੇ ਤਿੰਨੋਂ ਹੀ ਬੰਦੇ ਫੋਰਨ ਨੈਸ਼ਨਲ ਸੀਗੇ, ਦੋ ਆਸਟ੍ਰੇਲੀਅਨ ਤੇ ਇੱਕ ਅਮਰੀਕਨ। ਤੇ ਪੁਲਿਸ ਦਾ ਕਹਿਣਾ ਵਾ ਕਿ ਇਹ ਕੇਸ ਵਿੱਚ ਹੋਰ ਵੀ ਲੋਕ ਇਨਵੋਲਵਡ ਹੋਏ ਹੋ ਸਕਦੇ ਆ ਜਿਨ੍ਹਾਂ ਨੂੰ ਲੱਭਣ ਦੀ ਕੋਸ਼ਿਸ਼ ਇਸ ਟਾਈਮ ਜਾਰੀ ਆ। ਲੋਕਲਸ ਦਾ ਕਹਿਣਾ ਵਾ ਕਿ ਜੇ ਕੋਈ ਮੈਕਸੀਕਨ ਗਾਇਬ ਹੋਣ ਦੀ ਰਿਪੋਰਟ ਦਰਜ ਕਰਵਾਈ ਹੁੰਦੀ ਤੇ ਪੁਲਿਸ ਨੇ ਇੰਨੀ ਗੰਭੀਰਤਾ ਨਾਲ ਜਾਂਚ ਪੜਤਾਲ ਨਹੀਂ ਸੀ ਕਰਨੀ। ਤੇ ਇਹਦਾ ਸਬੂਤ ਆਪਣੇ ਸਾਹਮਣੇ ਆ, ਜਿੱਥੇ ਇੱਕ ਫਾਰਮਰ ਜੋ ਕਈ ਦਿਨਾਂ ਤੋਂ ਲਾਪਤਾ ਸੀਗਾ, ਉਹ ਵੀ ਐਂਡ ਵਿੱਚ ਉਸੇ ਖੂਹ ਚੋਂ ਮਿਲਿਆ ਜਿੱਥੇ ਜੇਕ, ਕੈਲਮ ਤੇ ਜੈਕ ਦੀਆਂ ਲਾਸ਼ਾਂ ਮਿਲੀਆਂ। ਪਰ Baja California ਦੇ ਲੋਕਾਂ ਵਿੱਚ ਗੁੱਸਾ ਵੀ ਆ ਤੇ ਆਸ ਵੀ ਬੱਝੀ ਆ ਕਿ ਹੋ ਸਕਦਾ ਵਾ ਇਸ ਕੇਸ ਤੋਂ ਬਾਅਦ ਜਿਹੜੇ ਉਹਨਾਂ ਦੇ ਇਸ਼ੂ ਆ ਉਹ ਵੀ ਹਾਈਲਾਈਟ ਹੋਣ। ਤੇ ਉੱਥੋਂ ਦੇ ਲੋਕਲ ਲੋਕਾਂ ਨੇ ਮਰਨ ਵਾਲੇ ਤਿੰਨੇ ਦੋਸਤਾਂ ਦੀ ਸਪੋਰਟ ਦੇ ਵਿੱਚ ਰੈਲੀਆਂ ਵੀ ਕੱਢੀਆਂ। ਕੈਲਮ ਤੇ ਜੇਕ ਦੇ ਮਾਪਿਓ ਪਰਥ ਤੋਂ ਮੈਕਸੀਕੋ ਜਾ ਚੁੱਕੇ ਆ ਤੇ ਇਹਨਾਂ ਹੀ ਉੱਥੇ ਜਾ ਕੇ ਬਾਡੀਜ਼ ਨੂੰ ਆਇਡੈਂਟੀਫਾਈ ਕੀਤਾ। ਜੇਕ ਤੇ Callum robinson ਦੀ ਮਾਂ ਦਾ ਇੱਕੋ ਬਿਆਨ ਆਇਆ ਵਾ ਹੁਣ ਤੱਕ, ਜਿਹਦੇ ਵਿੱਚ ਉਹਨੇ ਕਿਹਾ ਵਾ ਕਿ ਉਹਨੂੰ ਸਿਰਫ ਇਸ ਗੱਲ ਦੀ ਤਸੱਲੀ ਆ ਕਿ ਉਹਦੇ ਦੋਨੋਂ ਮੁੰਡੇ ਆਪਣੇ ਐਂਡ ਵਾਲੇ ਟਾਈਮ ਦੇ ਵਿੱਚ ਇਕੱਠੇ ਸੀ। ਦੋਵੇਂ ਭਰਾ ਜੇਕ ਤੇ ਕੈਲਮ 6.25 ਫੁੱਟ ਦੇ ਐਥਲੀਟ ਸੀ ਤੇ ਇਹਨਾਂ ਨੂੰ ਇਕੱਠੇ ਸਰਫਿੰਗ ਕਰਨਾ ਪਸੰਦ ਸੀ। ਤੇ ਇਹਨਾਂ ਨਾਲ ਮਰਨ ਵਾਲਾ ਅਮਰੀਕਨ ਜੈਕ ਰੋਡ, ਉਹਦਾ ਵੀ 3 ਮਹੀਨੇ ਵਿੱਚ ਵਿਆਹ ਹੋਣ ਵਾਲਾ ਸੀ। Baja California ਮੈਕਸੀਕੋ ਦੀ ਸਭ ਤੋਂ ਵਾਇਲੈਂਟ ਸਟੇਟਾਂ ਵਿੱਚੋਂ ਇੱਕ ਮੰਨੀ ਜਾਂਦੀ ਆ, ਪਰ ਇਹ ਟੂਰਿਸਟ ਲਈ ਜਨਰਲੀ ਸੇਫ ਆ ਕਿਉਂਕਿ ਜਿਹੜੇ ਸਿਟੀ ਦੇ ਲਾਗੇ ਲਾਗੇ ਵਾਲੇ ਇਲਾਕੇ ਆ ਉਹ ਜ਼ਿਆਦਾ ਖਤਰਨਾਕ ਨਹੀਂ ਮੰਨੇ ਜਾਂਦੇ। ਪਰ ਜੇ ਮਾੜੀ ਕਿਸਮਤ ਹੋਵੇ ਉਦੋਂ ਕਿਤੇ ਵੀ ਕੁਝ ਵੀ ਹੋ ਸਕਦਾ। ਫੜੇ ਗਏ ਤਿੰਨਾਂ ਮੈਕਸੀਕਨਸ ਦੇ ਉੱਤੇ ਲੁੱਟ ਖੋਹ ਤੇ ਡਰੱਗ ਸਮਗਲਿੰਗ ਵਰਗੇ ਚਾਰਜਿਸ ਪਹਿਲਾਂ ਵੀ ਲੱਗ ਚੁੱਕੇ ਆ ਤੇ ਜੇਕ, ਕੈਲਮ ਤੇ ਜੈਕ ਦੀ ਆਪਣੀ ਮਾੜੀ ਕਿਸਮਤ ਆਪਾਂ ਕਹਿ ਸਕਦੇ ਆ ਇੱਥੇ ਕਿ ਉਹਨਾਂ ਤਿੰਨਾਂ ਦੇ ਪਾਥ ਇਹਨਾਂ ਤਿੰਨ ਕ੍ਰਿਮੀਨਲਸ ਨਾਲ ਕ੍ਰਾਸ ਕੀਤੇ, ਜਿਹਦਾ ਰਿਜ਼ਲਟ ਐਂਡ ਵਿੱਚ ਬਹੁਤ ਮਾੜਾ ਨਿਕਲਿਆ। ਤੇ ਇਸ ਕੇਸ ਦੀ ਇਨਵੈਸਟੀਗੇਸ਼ਨ ਹੁਣ ਥੋੜੀ ਲੰਮੀ ਚੱਲੂਗੀ ਤੇ ਹੱਲੇ ਹੋਰ ਵੀ ਕਈ ਕੁਝ ਇਹਦੇ ਵਿੱਚੋਂ ਬਾਹਰ ਆਊਗਾ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।